Hi everyone, Dashing Punjabi Suits channel and vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਆਪਾਂ ਇੱਕ ਨਿਊ ਵਲੌਗ ਲੈ ਕੇ ਆਏ ਹਾਂ ਜੀ। ਦੇਖੋ ਹੁਣ ਇੱਕ ਖੱਡਾ ਜਿਹਾ ਹੋ ਗਿਆ ਸਾਡੇ ਰੂਮ 'ਚੋਂ ਭਰ ਰਹੇ ਸੀਗੇ। ਸਭ ਤੋਂ ਪਹਿਲਾਂ ਆਪਾਂ ਪੇਸਟ ਬਣਾਇਆ। ਇਹ ਆਪਣਾ ਏਸੀ ਦੀ ਜਿਹੜੀ ਪਾਈਪ ਹੈ, ਪਾਣੀ ਲੀਕ ਹੋਣ ਲੱਗ ਗਿਆ ਸੀਗਾ ਤੇ ਬਹੁਤ ਟਾਈਮ ਦਾ ਇੱਦਾਂ ਖੱਡਾ ਇੱਦਾਂ ਹੀ ਪਿਆ ਹੋਇਆ ਸੀਗਾ। ਸੋ ਅੱਜ ਆਪਾਂ ਇਹਨੂੰ ਫਾਈਨਲੀ ਭਰ ਰਹੇ ਹਾਂ। ਬੁਰਾ ਜਿਹਾ ਲੱਗਦਾ ਸੀਗਾ ਰੂਮ 'ਚ। ਤੇ ਪੀਓਪੀ ਦਾ ਜਿਹੜਾ ਆਪਾਂ ਪੇਸਟ ਬਣਾਇਆ ਤੇ ਉਹ ਸਾਰਾ ਜਿਹੜਾ ਇਹਦੇ ਵਿੱਚ ਫਿਲਿੰਗ ਕੀਤੀ। ਸੋ ਆਪਾਂ ਕਿਉਂਕਿ ਹਜੇ ਆਪਾਂ ਇਹਨੂੰ ਟੈਂਪਰੇਰੀ ਕੀਤਾ, ਇੱਕ ਵਾਰੀ ਆਪਾਂ ਇਹਨੂੰ ਚੈੱਕ ਕਰਾਂਗੇ ਹਜੇ ਵੀ ਪਾਣੀ ਦੁਬਾਰਾ ਲੀਕ ਹੋ ਰਿਹਾ ਕਿ ਨਹੀਂ। Then ਫਿਰ ਉਸ ਤੋਂ ਬਾਅਦ ਆਪਾਂ ਜਿਹੜੀ ਸਬਜ਼ੀ ਤਿਆਰੀ ਕੀਤੀ, ਅੱਜ ਆਪਾਂ ਮਿਕਸ ਵੈਜ ਬਣਾ ਰਹੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਤੇਲ ਪਾਇਆ ਕੜਾਹੀ ਦੇ ਵਿੱਚ, ਉਹਨੂੰ ਗਰਮ ਕੀਤਾ, ਥੋੜ੍ਹਾ ਜੀਰਾ ਪਾਵਾਂਗੇ ਇਹਦੇ ਵਿੱਚ ਤੇ ਆਪਾਂ ਇਹਦੇ ਵਿੱਚ ਜਿਹੜੀ ਹੀਂਗ ਪਾਈ ਆ, ਤੇ ਤੁਸੀਂ ਆਪਦੇ ਅਕੋਰਡਿੰਗਲੀ ਹੀਂਗ ਪਾਉਣੀ ਹੈ, ਨਹੀਂ ਪਾਉਣੀ, ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਹੋ। ਸੋ ਉਸ ਤੋਂ ਬਾਅਦ ਫਿਰ ਆਪਾਂ ਪਿਆਜ਼, ਲਸਣ ਤੇ ਅਦਰਕ ਹੈ ਜਿਹੜੇ ਕੱਟੇ ਹੋਏ ਸੀਗੇ ਤੇ ਉਹ ਪਾ ਕੇ ਆਪਾਂ ਥੋੜ੍ਹਾ ਟਾਈਮ ਇਹਨਾਂ ਨੂੰ ਫਰਾਈ ਕਰ ਲਵਾਂਗੇ। ਜਿੰਨਾ ਟਾਈਮ ਪਿਆਜ਼ ਬਰਾਊਨ ਨਹੀਂ ਹੁੰਦੇ, ਸੋ ਓਨਾ ਟਾਈਮ ਇਹਨੂੰ ਆਪਾਂ ਫਰਾਈ ਕਰੀ ਜਾਵਾਂਗੇ। ਆਪਾਂ ਸਾਰੀ ਸਬਜ਼ੀਆਂ ਮੋਸਟਲੀ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਂਦੇ ਹਾਂ। ਸੋ ਵਧੀਆ ਹੁੰਦਾ ਕਿ ਸਰ੍ਹੋਂ ਦਾ ਤੇਲ ਐਜ਼ ਅ ਰਿਫਾਈਨਡ, ਕਿ ਆਪਾਂ ਨੂੰ ਰਿਫਾਈਨਡ ਨਹੀਂ ਖਾਣਾ ਚਾਹੀਦਾ। ਇਹਨੂੰ ਆਪਾਂ ਜਿਹੜਾ ਮੀਡੀਅਮ ਫਲੇਮ ਦੇ ਉੱਪਰ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਸੋ ਬਾਰ-ਬਾਰ ਆਪਾਂ ਇਹ 'ਚ ਕੜਛੀ ਮਾਰਦੇ ਰਵਾਂਗੇ ਤਾਂ ਜੋ ਜਿਹੜੇ ਪਿਆਜ਼ ਆ ਮੱਚ ਨਾ ਜਾਣ। ਤੇ then ਫਿਰ ਉਸ ਤੋਂ ਬਾਅਦ ਆ ਵਿੱਚ ਜਿਹੜੀ ਆਪਾਂ ਇਹਦੇ ਹਰੀ ਮਿਰਚ ਪਾਵਾਂਗੇ। ਹਰੀ ਮਿਰਚ ਵੀ ਤੁਸੀਂ ਆਪਦੇ ਆਪਸ਼ਨਲ ਹੈ ਤੇ ਤੁਸੀਂ ਪਾਉਣੀ ਆ ਪਾ ਸਕਦੇ ਹੋ, ਨਹੀਂ ਤਾਂ ਤੁਹਾਡੀ ਮਰਜ਼ੀ ਹੈ। Then ਫਿਰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਲਦੀ ਪਾਤੀ ਸੀਗੀ ਤੇ ਹਲਦੀ ਪਾ ਕੇ ਉਸ ਤੋਂ ਬਾਅਦ ਇਹਦੇ ਵਿੱਚ ਗਾਜਰਾਂ, ਮਟਰ ਤੇ ਜਿਹੜੇ ਆਪਾਂ ਸ਼ਲਗਮ ਹੈ ਉਹ ਪਾਤੀ। ਸੋ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰਾ ਜਿਹੜੀ ਹਲਦੀ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਥੋੜ੍ਹਾ ਟਾਈਮ ਲਈ ਢੱਕ ਕੇ ਰੱਖਿਆ ਸੀਗਾ। ਫਿਰ ਉਸ ਤੋਂ ਬਾਅਦ ਜਿਹੜੀਆਂ ਆਪਾਂ ਸਬਜ਼ੀਆਂ ਹੋਰ ਇਹਦੇ ਵਿੱਚ ਐਡ ਔਨ ਕਰਨੀਆਂ ਸੀ, ਉਹ ਆਪਾਂ ਪਾ ਕੇ ਢੱਕ ਕੇ ਰੱਖ ਦੇਵਾਂਗੇ ਇਹਨੂੰ। Then ਦੇਖੋ ਜੀ, ਇੱਦਾਂ ਦੀ ਬਣ ਗਈ ਹੈ ਸਬਜ਼ੀ ਬਹੁਤ ਵਧੀਆ। ਇਹਦੇ ਵਿੱਚ ਆਪਾਂ ਸ਼ਲਗਮ, ਬੈਂਗਣੀ, ਮਟਰ ਤੇ ਗਾਜਰਾਂ, ਗਾਜਰਾਂ ਸਾਨੂੰ ਜ਼ਿਆਦਾ ਵਧੀਆ ਲੱਗਦੀ ਸੀ, ਕੁਆਂਟਿਟੀ ਵੱਧ ਪਾਈ ਸੀ, ਸ਼ਿਮਲਾ ਮਿਰਚ ਤੇ ਗੋਭੀ। ਫਿਰ ਉਸ ਤੋਂ ਬਾਅਦ ਆਪਾਂ ਰੋਟੀਆਂ ਬਣਾਉਣ ਲੱਗ ਗਏ ਸੀਗੇ। ਸੋ ਅੱਜ ਆਪਾਂ ਤੰਦੂਰ ਦੇ ਉੱਪਰ ਬਣਾਈਆਂ ਸੀਗੀਆਂ ਰੋਟੀਆਂ। ਮਿਕਸ ਵੈਜ ਦੇ ਨਾਲ ਤੰਦੂਰ ਦੀ ਰੋਟੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। Then ਫਿਰ ਉਸ ਤੋਂ ਬਾਅਦ ਆ ਜਿਹੜੀਆਂ ਆਪਣੇ ਰੋਟੀਆਂ ਪੱਕ ਕੇ ਰੈਡੀ ਹੋ ਗਈਆਂ।